ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
Yuba City ਦੀ ਪਵਿੱਤਰ ਧਰਤੀ ਦੇ ਉੱਤੇ ਆਪਾਂ ਇਸ ਟਾਈਮ ਖੜੇ ਹਾਂ, ਗੁਰਦੁਆਰਾ ਸਾਹਿਬ ਟਾਰਾਬਿਊਨਾ Yuba City, ਜਿੱਥੇ ਛਿਆਲੀਵਾਂ ਮਹਾਨ ਨਗਰ ਕੀਰਤਨ ਆਉਂਦੀ ਦੋ ਨਵੰਬਰ ਦਿਨ ਐਤਵਾਰ ਨੂੰ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਜਾਇਆ ਜਾਣਾ ਆ। ਆਓ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਵਿੱਚੋਂ ਤੇਜਿੰਦਰ ਸਿੰਘ ਦੋਸਾਂਝ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਦੱਸਣਗੇ ਉਹ ਆਪਾਂ ਨੂੰ ਵੀ ਇਸ ਟਾਈਮ ਨਗਰ ਕੀਰਤਨ ਦੀਆਂ ਤਿਆਰੀਆਂ ਕਿੱਦਾਂ ਚੱਲ ਰਹੀਆਂ ਆ। ਅ, ਤੇਜਿੰਦਰ ਸਿੰਘ ਦੋਸਾਂਝ ਜੀ, ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੱਸੋ ਜੀ, ਕਿੱਦਾਂ ਤਿਆਰੀਆਂ ਆ, ਕਿੱਦਾਂ ਉਤਸ਼ਾਹ ਆ?
ਵੈਲ, ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਛਿਆਲੀਵਾਂ ਮਹਾਨਗਰ ਕੀਰਤਨ ਦੋ ਨਵੰਬਰ ਨੂੰ ਆ ਰਿਹਾ ਹੈ। ਸਾਰੇ ਪ੍ਰਬੰਧਕਾਂ ਦਾ ਬੜਾ ਐਕਸਪੀਰੀਅੰਸ ਆ, ਲੇਕਿਨ ਜੇ ਦੇਖਿਆ ਜਾਵੇ ਪੰਜ ਨਵੰਬਰ ਤੋਂ, ਪੰਜ ਸਤੰਬਰ ਤੋਂ ਅਖੰਡ ਪਾਠ ਸਾਹਿਬਾਂ ਦੀ ਲੜੀ ਚੱਲ ਰਹੀ ਆ। ਸੰਗਤ ਦਾ ਉਤਸ਼ਾਹ, ਨਵੀਂ ਸੰਗਤ ਇਸ ਏਰੀਏ ਦੇ ਵਿੱਚ ਇੰਨੀ ਆ ਕੇ ਬਸੀ ਹੈ ਕਿ ਸ਼ਾਮ ਦੇ ਦੀਵਾਨਾਂ ਦੇ ਵਿੱਚ ਹੁਣ ਤੋਂ ਹੀ ਮਤਲਬ ਹਜ਼ਾਰਾਂ ਦੀ ਗਿਣਤੀ ਸੰਗਤ ਹੁੰਦੀ ਆ। ਜੇ ਆਪਾਂ ਗੱਲ ਕਰੀਏ ਵੀਕਐਂਡ ਦੀ, ਪਿਛਲੇ ਵੀਕਐਂਡ ਮੈਂ ਬੜਾ ਹੈਰਾਨ ਸੀ ਭਈ ਜਿੰਨਾ ਕੁ ਇਕੱਠ ਕਈ ਵਾਰੀ ਛੋਟੇ ਨਗਰ ਕੀਰਤਨ ਤੇ ਕਈ ਗੁਰੂ ਘਰਾਂ 'ਚ ਹੁੰਦਾ, ਇੰਨਾ ਲੰਬਾ ਇਕੱਠ ਸੀ।
ਜੀ।
ਸੰਗਤ ਨੂੰ ਕਈ ਵਾਰੀ ਘੰਟਾ ਲੱਗ ਜਾਂਦਾ ਮੱਥਾ ਟੇਕਣ ਨੂੰ।
ਹੂੰ
ਵੱਧ ਤੋਂ ਵੱਧ ਉਪਰਾਲੇ ਕਰੀਦੇ, ਦੋ ਤਿੰਨ ਜਗ੍ਹਾ ਤੇ ਲੰਗਰ ਲਾਉਣ ਦਾ ਪ੍ਰਬੰਧ ਕਰੀਦਾ ਤਾਂ ਕਿ ਸੰਗਤ ਨੂੰ ਲੰਮਾ ਸਮਾਂ ਵੇਟ ਨਾ ਕਰਨੀ ਪਵੇ। ਬਾਕੀ ਜੋ ਆਉਣ ਵਾਲੇ ਸਮੇਂ ਵਿੱਚ ਹੋ ਰਿਹਾ, ਪੁਲਿਸ ਦੇ ਨਾਲ sheriff department, police department, private security, highway patrol, ਇੱਥੋਂ ਤੱਕ ਕਿ ਐਫ ਬੀ ਆਈ, ਉਹਨਾਂ ਦੀ ਪੂਰੀ ਇਸ ਗੱਲ ਦੇ ਉੱਤੇ ਝਾਤ ਆ ਕਿ ਲੱਖਾਂ ਦੀ ਗਿਣਤੀ ਵਿੱਚ ਸੰਗਤ ਨੇ ਆਉਣਾ, ਉਹ ਲਈ ਸੇਫਟੀ ਮਸਟ ਤੇ ਫਸਟ ਪ੍ਰਾਇਓਰਟੀ ਆ।
ਹੂੰ ਹੂੰ ਜੀ ਹੂੰ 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 ਸਿਕਿਉਰਿਟੀ ਪੂਰੀ।
ਸਿਕਿਉਰਿਟੀ ਪੂਰੀ, ਸੇਫਟੀ ਕਿੱਦਾਂ ਸੰਗਤ ਦੀ ਕਰਨੀ ਆ, ਉਹ ਪੂਰੇ ਪ੍ਰਬੰਧ ਆ।
ਹੂੰ ਹੂੰ
ਲੇਕਿਨ ਇੱਕ ਗੱਲ ਹਰ ਸਾਲ ਦੇਖਣ ਨੂੰ ਆਈ ਆ ਕਿ ਇਸ ਨਗਰ ਕੀਰਤਨ ਦੇ ਵਿੱਚ ਜਿਹੜੇ ਖਰਚੇ ਆ ਉਹ ਬਹੁਤ ਵੱਧ ਰਹੇ ਆ।
ਹੂੰ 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 ਹੂੰ
ਜਿਹੜੀ ਅਸੀਂ ਪੀਟੀ ਆਪਣੇ ਜਿੱਥੇ ਸੜਕਾਂ ਬੰਦ ਕਰਦੇ ਜਾਂ ਕਿੱਦਾਂ, ਉਹ ਜਿਹੜੀ ਕੰਪਨੀ ਨੂੰ ਹਾਇਰ ਕਰਦੇ ਆ, ਉਹਨਾਂ ਨੇ ਤੇ ਕਹਿ ਲਓ ਵੀ ਦੂਜੇ ਪਾਸੇ ਲੋਕਲ ਅਥਾਰਟੀ ਨੇ ਇਹ ਕੀਤਾ ਭਈ ਜੋ ਫੈਡਰਲ ਨੈਸ਼ਨਲ ਸਿਕਿਉਰਿਟੀ ਦੀ ਬੇਸ ਲਾਈਨ ਆ ਉਹਨੂੰ ਫਾਲੋ ਕਰਨਾ ਪਊ।
ਹੂੰ ਹੂੰ ਜੀ ਹੂੰ ਹੂੰ ਹੂੰ
ਉਹਨਾਂ ਨੇ ਇੱਕ ਦਿਨ ਮੀਟਿੰਗ ਸੀ, ਉਹਨੇ ਹੱਸ ਕੇ ਵੀ ਕਿਹਾ ਭਈ ਕੋਸ਼ਿਸ਼ ਕਰੋ ਸੰਗਤ ਨੂੰ ਕਹੋ ਥੋੜੀ ਸੰਗਤ ਆਵੇ।
ਇਦਾਂ ਕਿੱਦਾਂ ਕਹਿ ਸਕਦੇ ਆ?
ਮੈਂ ਕਿਹਾ ਇਹ ਇਹ ਨਹੀਂ ਕਦੇ ਵੀ ਹੋ ਸਕਦਾ, ਅਸੀਂ ਅਸੀਂ ਤਾਂ ਕਹਿੰਦੇ ਸੰਗਤ ਵੱਧ ਤੋਂ ਵੱਧ ਆਵੇ।
ਹਾਂ। ਹਾਂਜੀ।
ਉਹ ਕਹਿੰਦੇ ਭਈ ਏਡੇ ਵੱਡੇ ਇਕੱਠ ਨੂੰ ਕੰਟਰੋਲ ਕਰਨਾ, ਸੇਫਟੀ ਮੇਨਟੇਨ ਕਰਨੀ, ਅਸੀਂ ਫੈਡਰਲ ਸਟੈਂਡਰਡ ਮੇਨਟੇਨ ਕਰਨਾ।
ਹੂੰ ਹੂੰ ਮੇਨਟੇਨ ਕਰਨੇ ਆ। ਹੂੰ
ਉਹ ਤਕਰੀਬਨ ਜਿਹੜੇ ਬੰਦੇ ਜਿਹਨੀ ਸੜਕਾਂ ਹੀ ਬੰਦ ਕਰਨੀਆਂ ਜਾਂ ਉਹ ਕੰਟਰੋਲ ਕਰਨਾ, ਉਹਨੇ ਸਾਨੂੰ ਆਪਣਾ ਬਿੱਲ ਦੱਸਿਆ, ਆਪਣੇ ਤਿੰਨ ਲੱਖ ਉਣੱਤਰ ਹਜ਼ਾਰ ਦਾ ਉਹੀ ਬਿੱਲ ਆ।
ਜੀ ਜੀ ਅੱਛਾ। ਹਾਂ ਹਾਂ
ਲੇਕਿਨ ਇਹ ਸਾਰਾ ਰੈਪ ਅਪ ਕਰਕੇ ਜਿੱਥੇ ਪੁਲਿਸ, ਸ਼ਰਫ, ਪ੍ਰਾਈਵੇਟ ਸਿਕਿਉਰਿਟੀ ਵੱਖ-ਵੱਖ ਥਾਂ ਤੇ ਜਿੱਥੇ ਜਿੱਥੇ ਵੀ ਪਾਰਕਾਂ ਲੱਗਣੀਆਂ ਉਹਨੂੰ ਕਿੱਦਾਂ ਕੰਟਰੋਲ ਕਰਨਾ, ਇਹ ਐਤਕੀ ਖਰਚਾ ਜਿਹੜਾ ਅੱਠ ਲੱਖ ਤੋਂ ਉੱਪਰ ਜਾਊਗਾ, ਘਟਣਾ ਨਹੀਂ।
ਹਾਂ ਹਾਂ ਜੀ ਜੀ ਮਿਲੀਅਨ ਦੇ ਇਰਦ ਗਿਰਦ ਪਹੁੰਚ ਜਾਣਾ।
ਹਾਂਜੀ, ਦੂਜੇ ਪਾਸੇ ਜੇ ਆਪਾਂ ਦੇਖੀਏ ਸੰਗਤਾਂ ਦਾ ਉਤਸ਼ਾਹ, ਥਾਂ ਥਾਂ ਤੇ ਲੰਗਰ, ਦੋ ਵੀਕ ਪਹਿਲਾਂ ਹੀ ਨੌਜਵਾਨ ਬਾਹਰ ਜੋ ਲੰਗਰ ਲਾਉਂਦੇ ਆ, ਉਹ ਉਪਰਾਲੇ ਕਰ ਰਹੇ ਆ, ਕਿੰਨਾ ਉਹ ਸਮਾਂ ਛੱਡਦੇ ਆ ਟਰੱਕਾਂ ਤੋਂ ਉਤਰ ਕੇ, ਜੋਬਾਂ ਤੋਂ ਆ ਕੇ।
ਆਲਰੇਡੀ ਉਹਨਾਂ ਨੇ ਘੇਰਾਬੰਦੀ ਕਰ ਲਈ, ਹਾਂ ਉੱਥੇ ਕਰ ਲਿਆ। ਹੂੰ ਹੂੰ ਹੂੰ
ਇਹ ਸਤਿਗੁਰਾਂ ਦੀ ਬਖਸ਼ਿਸ਼ ਆ, ਇਹ ਸਾਰਾ ਕੁਝ ਕਈ ਮਿਲੀਅਨਾਂ ਦੇ ਵਿੱਚ ਜਾਂਦਾ।
ਜਾਂਦਾ ਹੈ ਬਿਲਕੁਲ।
ਪਰ ਗੁਰੂ ਮਾਨਿਓ ਗ੍ਰੰਥ ਸਾਡੇ ਸਾਡੇ ਲਿਵਿੰਗ ਗੁਰੂ ਆ, ਜਗਦੀ ਜੋਤ ਆ, ਆਪਾਂ ਉਹ ਦਿਨ ਮਨਾਉਣਾ। ਮੈਂ ਸਮਝਦਾ ਖਰਚੇ ਵੱਲ ਧਿਆਨ ਨਾ ਦਈਏ, ਇੱਦਾਂ ਦਾ ਮਾਹੌਲ ਬਣਾਈਏ ਭਈ ਸੰਗਤ ਖੁਸ਼ੀ ਖੁਸ਼ੀ ਆਵੇ, ਖੁਸ਼ੀਆਂ ਲੈ ਕੇ ਘਰਾਂ ਨੂੰ ਜਾਵੇ, ਔਰ ਇੱਦਾਂ ਦਾ ਮਾਹੌਲ ਹੋਵੇ, ਬੜੀ ਸੇਫਟੀ ਹੋਵੇ।
ਹੂੰ
ਦੂਜੇ ਪਾਸੇ ਕੁਦਰਤ ਦੇ ਵੱਸ ਹੈ ਕਿ ਮੀਂਹ ਜਿਹੜਾ ਨਾ ਪਵੇ।
ਹੂੰ ਹੂੰ
ਇੱਕ ਦੋ ਦਿਨ ਪਹਿਲਾਂ ਮੀਂਹ ਪਿਆ, ਉਹਨਾਂ ਧੂੜ ਜਿਹੜੀ ਬਹਿ ਗਈ ਆ।
ਬਹਿ ਗਈ ਆ। ਹੂੰ
ਤੇ ਹੁਣ ਵੀ ਇੱਕ ਵੀਕ ਤੋਂ ਆਤਮਜੋਤ ਸਿੰਘ ਸਾਡਾ ਲੋਕਲ ਨੌਜਵਾਨ ਜਿਹਨੇ ਇੱਥੇ ਹੀ ਪੜ੍ਹ ਕੇ ਕੀਰਤਨ ਸਿੱਖਿਆ, ਉਹ ਸ਼ਾਮ ਨੂੰ ਦੀਵਾਨਾਂ ਵਿੱਚ ਹਾਜ਼ਰੀ ਲਾਉਂਦਾ।
ਜੀ ਹੂੰ ਹੂੰ
ਉੱਨੀ ਤਰੀਕ ਤੋਂ ਜਥੇ ਆ ਜਾਣੇ ਆ ਤੇ ਸਾਢੇ ਛੇ ਤੋਂ ਲੈ ਕੇ ਤੇ ਦਸ ਵਜੇ ਤਾਈਂ ਸਮਾਗਮ ਚੱਲਿਆ ਕਰਨੇ ਆ।
ਜੀ ਸਮਾਗਮ ਚੱਲਿਆ ਕਰ ਜੀ।
ਉਹ ਤੋਂ ਇੱਕ ਦਿਨ ਪਹਿਲਾਂ ਪਹਿਲੀ ਤਰੀਕ ਨੂੰ ਰੈਣ ਸਬਾਈ ਕੀਰਤਨ ਵੀ ਹੋਣਾ, ਫਰਾਈਡੇ ਆਤਿਸ਼ਬਾਜ਼ੀ ਵੀ ਚੱਲਣੀ ਆ, ਨਿਸ਼ਾਨ ਸਾਹਿਬ ਦੀ ਸੇਵਾ ਵੀ, ਜਿਹੜੇ ਅੰਮ੍ਰਿਤ ਬਲਾਚੀ ਹੋਣੀ ਅੰਮ੍ਰਿਤ ਵੀ ਛਕਣਾ।
ਹੂੰ ਨਿਸ਼ਾਨ ਸਾਹਿਬ ਦੀ ਸੇਵਾ। ਹੂੰ ਹੂੰ ਹੂੰ
ਮੇਰਾ ਮਤਲਬ ਹਰ ਚੀਜ਼ ਦਾ ਯੋਗ ਉਪਰਾਲਾ। ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ ਭਈ ਕਈ ਰੂਮਰ ਉਠਾਉਂਦੇ ਜੀ ਐਤਕੀ ਨਗਰ ਕੀਰਤਨ ਨੇ ਬਿਊਟ ਹਾਊਸ ਤੇ ਜਾਣਾ ਫੇਰ ਮੁੜ ਆਉਣਾ, ਨਹੀਂ, ਜੋ ਸਾਡਾ ਰਾਊਟ ਪਹਿਲਾਂ ਆ ਉਹੀ ਆ।
ਪੂਰਾ ਉਹੀ ਸੇਮ ਰਾਊਟ ਆ। ਠੀਕ ਹੈ।
ਲੋਕਲ ਐਡਮਿਨਿਸਟ੍ਰੇਸ਼ਨ ਦਾ ਹਰ ਇੱਕ ਦਾ ਸਾਨੂੰ ਪੂਰਾ ਸਹਿਯੋਗ ਆ, ਪਰਮਿਟ ਦਾ ਕੋਈ ਰੌਲਾ ਨਹੀਂ। ਹਾਂ, ਇੱਕ ਪ੍ਰੋਬਲਮ ਆਈ ਸੀ, ਜਿਹੜੀਆਂ ਯੂਬਾ ਸਿਟੀ ਟ੍ਰਾਂਜ਼ਿਟ ਬੱਸਾਂ, ਉਹ ਕਹਿੰਦੇ ਅਸੀਂ ਇੰਨੇ ਸਾਲ ਪੜ੍ਹਿਆ ਹੀ ਨਹੀਂ, ਅਸੀਂ ਉਹਨਾਂ ਨੂੰ ਅਸੀਂ ਕੰਟਰੈਕਟ ਤੇ ਨਹੀਂ ਦੇ ਸਕਦੇ।
ਹੂੰ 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 ਅੱਛਾ।
ਉਹਦੇ ਲਈ ਕੋਈ ਗੱਲ ਨਹੀਂ।